ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਵਿਖੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆਰਡੀਐਕਸ ਦਾ ਬਲਾਸਟ ਕਰਨ ਦੀ ਧਮਕੀ ਆਈ ਹੈ। ਤਾਂ ਈਮੇਲ ਦੇ ਰਾਹੀਂ ਧਮਕੀ ਦਿੱਤੀ ਜਾਂਦੀ ਹੈ। ਦੁਪਹਿਰ ਦਾ ਸਮਾਂ ਦਿੱਤਾ ਗਿਆ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਕਿਸੇ ਅਣਪਛਾਤੇ ਦੇ ਵੱਲੋਂ ਇੱਕ ਈਮੇਲ ਭੇਜੀ ਗਈ ਹੈ। ਸ਼੍ਰੋਮਣੀ ਕਮੇਟੀ ਨੇ ਹਾਲਾਂਕਿ ਚੌਕਸੀ ਦੇ ਵਜੋਂ ਸਾਰੇ ਪ੍ਰਵੇਸ਼ ਦੁਆਰ, ਪਰਿਕਰਮਾ, ਲੰਗਰ ਤੇ ਸਰਾਵਾਂ ਤੇ ਟਾਸਕ ਫੋਰਸ ਤਾਇਨਾਤ ਕਰ ਦਿੱਤੀ ਹੈ, ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ ਤੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਵੱਲੋਂ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ, ਤਾਂ ਸ਼੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦੱਸ ਦਈਏ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ਾਨਾ ਸ਼ਰਧਾਲੂ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਆਉਂਦੇ ਨੇ। ਨਾ ਸਿਰਫ ਦੇਸ਼ੋਂ ਬਲਕਿ ਵਿਦੇਸ਼ੋਂ ਵੀ ਇੱਥੇ ਸੰਗਤਾਂ ਰੋਜ਼ਾਨਾ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ ਤੇ ਇਸੇ ਵਿਚਾਲੇ ਈਮੇਲ ਦੇ ਜ਼ਰੀਏ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ, ਜਿਸ ਤੋਂ ਬਾਅਦ ਕਿ ਹੁਣ ਪੁਲਿਸ ਪ੍ਰਸ਼ਾਸਨ ਵੀ ਸਤਰਕ ਹੋ ਚੁੱਕਿਆ ਹੈ ਤੇ ਐਸਜੀਪੀਸੀ ਟਾਸਕ ਫੋਰਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਈਮੇਲ ਆਈ ਹੈ ਤੇ ਇਹਦੀ ਅਸੀਂ ਜਿਹੜੀ ਰਿਪੋਰਟ ਆ ਉਹ ਐਸਐਚਓ ਨੂੰ ਵੀ ਦੇ ਦਿੱਤੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਵੀ ਦੇ ਦਿੱਤੀ ਹੈ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਇਰੀ ਕਰਦੇ ਪਏ ਹਾਂ ਤੇ ਇੱਕ ਅੱਧੇ ਦਿਨ 'ਚ, ਕੱਲ੍ਹ
ਜੀ
ਕੀ ਧਮਕੀ
ਪਰਸੋਂ।
ਸਕੱਤਰ ਸਾਹਿਬ, ਮੇਲ 'ਚ ਲਿਖ ਮੇਲ 'ਚ ਲਿਖਿਆ ਕੀ ਹੈ ਥੋੜਾ ਜਿਹਾ?
ਆਈ ਕੀ ਹੈ ਜੀ? ਮੇਲ ਆਈ ਹੈ ਧਮਕੀ ਹੈ?
ਮੇਲ 'ਚ ਧਮਕੀ ਦਿੱਤੀ ਜਾਈ- ਗਈ ਆ ਵੀ ਆਰਡੀਐਕਸ ਆ ਤੇ ਵੀ ਨੁਕਸਾਨ ਕਰਾਂਗੇ। ਮੈਂ
ਇਹ ਕਿਸ ਜਗ੍ਹਾ ਦਾ ਨਿਸ਼ਾਨਾ?
ਸਭ ਅਫੀਸ਼ੀਅਲ ਮੇਲ ਤੇ ਆਈ ਹੈ ਕਿ ਪਰਸਨਲ ਕਿਸੇ ਨੂੰ ਆਈ ਹੈ?
ਦਰਬਾਰ ਸਦਰ ਸਾਹਿਬ। ਨਹੀਂ, ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਬਾਰ ਸਾਹਿਬ ਤੇ ਇਹ ਗੱਲ ਕਹੀ ਗਈ ਹੈ ਤੇ ਚਲੋ ਅੱਜ ਪਤਾ ਲੱਗ ਜਾਏ ਜਾਂ ਕੱਲ੍ਹ ਪਤਾ ਲੱਗ ਜਾਏਗਾ, ਫਿਰ ਆਪਾਂ ਇਹਦੀ
ਹੂੰ
ਕੋਈ ਤਰੀਕ ਤੇ ਸਮਾਂ ਵੀ ਦੱਸਿਆ ਗਿਆ ਵਿੱਚ ਜੀ?
ਡਿਟੇਲ। ਹਾਂ, ਸਮਾਂ ਥੋੜ੍ਹਾ ਕਿਹਾ ਗਿਆ ਹੈ, ਸਮਾਂ ਦੱਸਿਆ ਗਿਆ, ਪਰ ਇਹ ਕਲੀਅਰ ਨਹੀਂਗਾ।
ਕੀ ਸਮਾਂ ਦੱਸਿਆ ਗਿਆ?
ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿ- ਕਿਸੇ ਏਜੰਸੀ ਜਾਂ ਕਿੱਦਾਂ ਕੰਮ ਹੈ ਇਦਾਂ ਦੀ, ਅਜੇ ਕਲੀਅਰ ਨਹੀਂਗਾ।
ਇਹ ਤਰੀਕ ਤੇ ਸਮਾਂ ਅੱਜ ਦਾ ਸੀਗਾ ਜੀ?
ਹਾਂ, ਇਹ ਅੱਜ ਦਾ ਸਮਾਂ ਸੀ।
ਤੇ ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਖਾਸ ਲੱਗੀ ਟਾਸਕ ਫੋਰਸ?
ਹਾਂ, ਉਹ ਉਹ- ਨਹੀਂ ਨਹੀਂ ਉਹ ਆਹੋ, ਉਹਦੇ ਲਈ ਸਾਰੀ ਲਾਤੀ ਹੈ, ਡਿਊਟੀਆਂ ਲਾ ਦਿੱਤੀਆਂ ਗਈਆਂ ਵੀ ਕਿਤੇ ਵੀ ਅ, ਦੂਜ ਕਿਉਂਕਿ ਜਿੰਨਾ ਹੀ ਆਪਣੇ ਪਰਿਕਰਮਾ ਹੈਗੀ ਹੈ, ਜਿੰਨਾ ਆਪਣਾ ਗਲਿਆਰਾ ਹੈਗਾ, ਸਾਰੇ ਡਿਊਟੀਆਂ ਉਹ ਲਾ ਦਿੱਤੀਆਂ ਗਈਆਂ ਤਾਂ ਕਿ ਕੋਈ, ਮੈਂ ਤਾਂ ਕਹਿੰਦਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ, ਕੋਈ ਇਦਾਂ ਦਾ ਨੁਕਸਾਨ ਨਹੀਂ।
ਲੱਗਦਾ ਇਹੀ ਹੈ ਕਿ ਐਵੇਂ ਕਿਸੇ ਨੇ ਮਤਲਬ
ਜੀ ਮ-
ਹਾਂ, ਇਦਾਂ ਦੇ ਇਦਾਂ ਦਾ ਵੀ ਲੱਗਦਾ, ਤਾਂ ਹੀ ਕਰਕੇ ਆਪਾਂ ਖੁੱਲ੍ਹ ਕੇ ਵਿਚਾਰ ਵੀ ਨਹੀਂ ਦਿੰਦੇ ਪਏ
ਦਹਿਸ਼ਤ ਫੈਲਾਉਣ ਦੇ ਮੰਤਵ ਨਾਲ।
ਜੀ ਜੀ
ਵੀ ਲੱਗਦਾ ਇਸ ਤਰ੍ਹਾਂ ਹੀ ਹੈ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਐਵੇਂ ਫੇਕ, ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ, ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪਰਿਕਰਮਾ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਨ ਧੰਨ ਗੁਰੂ ਰਾਮਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ।
ਕਰਨਲ ਸਾਹਿਬ, ਪਹਿਲਾਂ ਇੱਥੇ ਉਹ ਸਕੈਨਰ ਲੱਗੇ ਸੀ ਸਾਰੇ, ਉਹ ਮੁੜ ਕੇ ਵਿੱਚ ਰਹਿ ਗਏ ਪ੍ਰੋਗਰਾਮ, ਅੱਗੇ ਸਕੈਨਰ ਲਾਉਣ ਦਾ ਫੈਸਲਾ ਕੀਤਾ ਗਿਆ ਸੀ।
ਸਕੱਤਰ ਸਾਹਿਬ ਕੋਈ ਕਿ ਜਿਹੜੇ
ਹਾਂ, ਚਲੋ ਉਹ ਲਾ ਦਿੱਤੇ ਜਾਣਗੇ। ਜੇ ਮੈਨੂੰ ਲੱਗਦਾ ਨਹੀਂਗਾ, ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਏ ਅੱਜ ਤਾਈਂ, ਜੋ ਹੁਣ ਸਮਾਂ ਲ- ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਸ ਤਰ੍ਹਾਂ ਲੱਗਦਾ ਪਿਆ, ਪਰ ਫਿਰ ਵੀ ਚੌਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ।
ਜੀ
ਇਹ ਮੇਲ ਅੱਜ ਆਈ ਹੈ ਕਿ ਕੱਲ੍ਹ?
ਅੱਜ ਆਈਏ।
ਅੱਛਾ,
ਅੱਜ ਹੀ ਆਈ।
ਪੁਲਿਸ ਨੂੰ ਸ਼ਿਕਾਇਤ ਦੇਤੀ ਜੀ?
ਤੇ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਤੁਹਾਡੀ?
ਹਾਂ, ਪਰ ਪਹਿਲਾਂ ਪ੍ਰਧਾਨ ਜੀ ਨਾਲ ਮੀਟਿੰਗ ਹੋ ਗਈ ਆ ਦੋ ਘੰਟੇ ਪਹਿਲੇ ਮੀਟਿੰਗ ਹੋ ਗਈ।
ਨਹੀਂ, ਪੁਲਿਸ ਪ੍ਰਸ਼ਾਸਨ ਆਏ ਸੀ?
ਹਾਂ, ਪੁਲਿਸ ਪ੍ਰਸ਼ਾਸਨ ਦਾ ਵੀ ਇੱਥੇ ਆਏ ਸੀ, ਐਸਓ ਸਾਹਿਬ ਵੀ ਆਏ ਸੀ, ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਅਹ, ਦੂਜਾ ਹੈ ਜੇ ਅਹ, ਮਤਲਬ ਕਹਿਣ ਦਾ ਭਾਵ ਹੈ ਲੈਟਰ ਭੇਜ ਕੇ ਨਾਲ ਡੈਪੂਟੇਸ਼ਨ ਭੇਜ ਕੇ ਉਹਨਾਂ ਨੂੰ ਅਹ, ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜਿਹੜੀ ਸ਼ੁਰੂ ਕਰ ਦਿੱਤੀ।